ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਆਪਾਂ ਇੱਕ ਇਹੋ ਜਿਹੀ ਚੀਜ਼ ਬਣਾਉਣੀ ਸਿਖਾਉਣੇ ਆ ਜੀ, ਜਿਹੜੀ ਕਿ ਸਭ ਦੀ ਬਹੁਤ ਹੀ ਪਸੰਦ ਆਊਗੀ। ਉਹ ਹੈਗੇ ਆ ਜੀ ਗੋਲਗੱਪੇ। ਗੋਲਗੱਪੇ ਦੇਖੋ ਤਕਰੀਬਨ ਆਪਾਂ ਨੂੰ ਸਾਰਿਆਂ ਨੂੰ ਪਸੰਦ ਆਉਂਦੇ ਆ। ਆਪਾਂ ਕੀ ਕਰਨਾ ਜੀ, ਆਪਾਂ ਬਣਾ ਰਹੇ ਹਾਂ ਸੂਜੀ ਦੇ ਗੋਲਗੱਪੇ। ਡੇਢ ਕੌਲੀ ਆਪਾਂ ਸੂਜੀ ਦੀ ਲੈਤੀ ਹੈ, ਇੱਕ ਕੌਲੀ ਭਰ ਕੇ ਲੈਤੀ ਹੈ ਤੇ ਇੱਕ ਲੈਤੀ ਹੈ ਜੀ ਅੱਧੀ। ਤੇ ਦੇਖੋ ਥੋੜ੍ਹਾ ਜਿਹਾ ਨਾ ਗੁਨਗੁਨਾ ਜਿਹਾ ਮੈਂ ਪਾਣੀ ਲੈਤਾ ਤੇ ਇਸੇ ਤਰ੍ਹਾਂ ਥੋੜ੍ਹਾ ਜਿਹਾ ਨਾ ਮੈਂਨੇ ਲੈਤਾ ਜੀ ਘਿਓ। ਇਹ ਕੜਛੀ ਕੁ ਘਿਓ ਦੀ ਹੈ, ਸਿਰਫ ਰਿਫੈਂਡ ਘਿਓ ਹੈ ਥੋੜ੍ਹਾ, ਤੇ ਥੋੜ੍ਹਾ ਜਿਹਾ ਇਹ ਹਲਕਾ ਜਿਹਾ ਗਰਮ ਹੈ। ਦੇਖੋ ਇਹਨੂੰ ਆਪਾਂ ਘਿਓ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲੈਣੇ ਆ। ਸੂਜੀ ਤੁਸੀਂ ਚਾਹੇ ਮੋਟੀ ਹੋਵੇ ਚਾਹੇ ਬਰੀਕ ਹੋਵੇ, ਉਹਦਾ ਕੋਈ ਚੱਕਰ ਨਹੀਂਗਾ ਤੇ ਹਰ ਇੱਕ ਦੀ ਬਣ ਜਾਂਦੇ ਆ। ਦੇਖੋ ਹੋਰ ਆਪਾਂ ਇਹਦੇ ਵਿੱਚ ਕੋਈ ਮਿੱਠਾ ਸੋਡਾ, ਕੋਈ ਬੇਕਿੰਗ ਪਾਊਡਰ ਕੁਛ ਨਹੀਂ ਪਾਉਣਾ ਹੈਗਾ ਤੇ ਆਪਾਂ ਸਿਰਫ ਸੂਜੀ ਲੈਣੀ ਹੈ ਤੇ ਇੱਕ ਲੈਣਾ ਜੀ ਮੋਣ ਤੇ ਕੋਸਾ ਜਿਹਾ ਪਾਣੀ ਲੈ ਲਿਆ। ਚੰਗੀ ਤਰ੍ਹਾਂ ਦੇਖੋ ਜਿਹੜਾ ਮੋਣ ਪਾਇਆ ਸੀ ਆਪਾਂ ਸਾਰਾ ਇਹਦੇ ਵਿੱਚ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ ਸੂਜੀ ਦੇ ਵਿੱਚ। ਉਸ ਤੋਂ ਬਾਅਦ ਦੇਖੋ ਆਪਾਂ ਉਸੇ ਭਾਂਡੇ ਨਾਲ ਮਿਣਾਂਗੇ ਜੀ ਪਾਣੀ। ਪਾਣੀ ਕਿ ਤਕਰੀਬਨ ਦੇਖੋ ਅੱਧੀ ਕੁ ਕੌਲੀ ਮਸਾਂ ਲੱਗੂਗੀ। ਉਹਦੇ ਨਾਲ ਇੱਕ ਵਾਰ ਆਪਾਂ ਇਹ ਨਾ ਇਕੱਠਾ ਜਿਹਾ ਕਰ ਦੇਣੀ ਹੈ ਬਸ ਸੂਜੀ ਨੂੰ ਸਾਰੀ ਨੂੰ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਸੂਜੀ ਇਕੱਠੀ ਕਰ ਦਾਂਗੇ ਤੇ ਉਸ ਤੋਂ ਬਾਅਦ ਦੇਖੋ ਆਪਾਂ ਫੇਰ ਜੇ ਆਪਾਂ ਨੂੰ ਲੱਗਿਆ ਤਾਂ ਆਪਾਂ ਹੋਰ ਪਾਣੀ ਪਾ ਲਾਂਗੇ। ਦੇਖੋ ਕਿਉਂਕਿ ਜਿਹੜੀ ਸੂਜੀ ਹੈ ਜੀ ਫੁੱਲਦੀ ਹੁੰਦੀ ਹੈ, ਪਾਣੀ ਇਹ ਬਹੁਤ ਪੀਂਦੀ ਹੈ। ਇੱਕ ਵਾਰ ਸਿਰਫ ਆਪਾਂ ਇਹਨੂੰ ਇਕੱਠਾ ਜਿਹਾ ਹੀ ਕਰਨਾ ਹੈ ਸੂਜੀ ਨੂੰ ਤੇ ਉਸ ਤੋਂ ਬਾਅਦ ਦੇਖੋ ਆਪਾਂ ਲੋੜ ਪਈ ਤੋਂ ਪਾਣੀ ਪਾਵਾਂਗੇ। ਗੋਲ ਗੱਪੇ ਦੇਖੋ ਬਹੁਤ ਵਧੀਆ ਬਣ ਜਾਣਗੇ। ਗੋਲ ਗੱਪੇ ਪਸੰਦ ਹਰ ਇੱਕ ਨੂੰ ਆਉਂਦੇ ਨੇ ਤੇ ਬਾਹਰ ਜਦੋਂ ਆਪਾਂ ਖਾਂਦੇ ਹਾਂ, ਦੇਖੋ ਬਾਜ਼ਾਰ ਦੇ ਵਿੱਚ ਕਿੰਨਾ ਬੁਰਾ ਹਾਲ ਹੈ ਜੀ, ਕਿਉਂਕਿ ਗੰਦਗੀ ਬਹੁਤ ਹੈ, ਸਫਾਈ ਨਹੀਂ ਇੰਨੀ ਹੁੰਦੀ ਤੇ ਬੱਚੇ ਕਈ ਵਾਰ ਖਾ ਕੇ ਦੇਖੋ ਬਿਮਾਰ ਵੀ ਹੋ ਜਾਂਦੇ ਨੇ, ਪਰ ਬੱਚੇ ਖਾਂਦੇ ਜ਼ਰੂਰ ਨੇ ਇਹੋ ਜਿਹੀਆਂ ਚੀਜ਼ਾਂ ਬਾਹਰਲੀਆਂ। ਇਸ ਕਰਕੇ ਜੇ ਆਪਾਂ ਘਰ ਹੀ ਬੱਚਿਆਂ ਨੂੰ ਬਣਾ ਕੇ ਖਵਾ ਦਈਏ ਤਾਂ ਦੇਖੋ ਆਪਾਂ ਸਾਫ਼ ਸੁਥਰੀ ਆਪਾਂ ਚੀਜ਼ ਆਪਾਂ ਆਪਣੇ ਘਰੇ ਬਣਾਉਂਦੇ ਹਾਂ ਜੀ, ਸਾਫ਼ ਸੁਥਰੇ ਹੱਥ ਧੋ ਕੇ ਚੰਗੀ ਤਰ੍ਹਾਂ ਆਪਾਂ ਫੇਰ ਸਫਾਈ ਦੇ ਨਾਲ ਹੀ ਘਰੇ ਚੀਜ਼ ਬਣਾਉਂਦੇ ਹਾਂ, ਜੋ ਵੀ ਬਣਾਉਂਦੇ ਹਾਂ। ਦੇਖੋ ਬਾਹਰਲੀ ਚੀਜ਼ ਤੇ ਘਰ ਦੀ ਚੀਜ਼ ਦਾ ਇਹੀ ਫਰਕ ਹੁੰਦਾ। ਲਓ ਜੀ, ਆਟਾ ਜਿਹੜਾ ਸੀਗਾ ਆਪਣਾ ਸੂਜੀ ਵਾਲਾ ਇਹ ਆਪਾਂ ਗੁੰਨ ਕੇ ਤਿਆਰ ਕਰ ਲਿਆ ਜੀ। ਉਸ ਤੋਂ ਬਾਅਦ ਆਪਾਂ ਇੱਕ ਗਿੱਲਾ ਕੱਪੜਾ ਲੈਤਾ ਤੇ ਉਹਨੂੰ ਇਸ ਤਰ੍ਹਾਂ ਢੱਕ ਦੇਣਾ ਅੱਧੇ ਘੰਟੇ ਵਾਸਤੇ। ਇਸੇ ਤਰ੍ਹਾਂ ਦੇਖੋ ਆਪਾਂ ਅੱਧਾ ਘੰਟਾ ਜਦੋਂ ਹੋ ਗਿਆ, ਫਿਰ ਆਪਾਂ ਇਹਨੂੰ ਕਰਾਂਗੇ ਜੀ ਸੈੱਟ। ਲਓ ਜੀ, ਅੱਧਾ ਘੰਟਾ ਹੋ ਗਿਆ। ਦੇਖੋ ਆਟਾ ਜਿਹੜਾ ਆਪਣਾ ਠੀਕ ਜਿਹਾ ਸੀ, ਥੋੜ੍ਹਾ ਜਿਹਾ ਨਾ ਮਤਲਬ ਕਿ ਢਿੱਲਾ ਹੀ ਸੀਗਾ ਤੇ ਜਮਾਂ ਨਾ ਕੱਸਿਆ ਗਿਆ, ਕਿਉਂਕਿ ਸੂਜੀ ਜਿਹੜੀ ਹੈਗੀ ਹੈ ਪਾਣੀ ਬਹੁਤ ਪੀਂਦੀ ਹੈ ਤੇ ਇਹਦੇ ਨਾਲ ਆਟਾ ਜਿਹੜਾ ਹੈਗਾ ਜੀ ਆਪਣਾ ਥੋੜ੍ਹਾ ਹਾਰਡ ਹੋ ਗਿਆ। ਤੇ ਮੈਂ ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਹੋਰ ਪਾਇਆ ਤੇ ਆਪਾਂ ਦੇਖੋ ਸੌਫਟ ਜਿਹਾ ਆਟਾ ਰੱਖਣਾ, ਨਾ ਹੀ ਆਪਾਂ ਬਾਹਲਾ ਹਾਰਡ ਕਰਨਾ ਤੇ ਨਾ ਹੀ ਮਤਲਬ ਕਿ ਆਪਾਂ ਥੋੜ੍ਹਾ ਜਿਹਾ ਉਹ ਕਰਨਾ ਹੈ, ਢਿੱਲਾ ਕਰਨਾ। ਦੇਖੋ ਹੁਣ ਆਪਾਂ ਥੋੜ੍ਹਾ ਜਿਹਾ ਨਾ ਇਹਨੂੰ ਹਥੇਲੀਆਂ ਦੇ ਨਾਲ ਮਸਲਣਾ ਹੈਗਾ ਆਟੇ ਨੂੰ ਚੰਗੀ ਤਰ੍ਹਾਂ। ਆਪਾਂ ਬਿਲਕੁਲ ਇੱਕ ਸੌਫਟ ਜਿਹਾ ਡੋ ਤਿਆਰ ਕਰਾਂਗੇ। ਇਹ ਹਥੇਲੀਆਂ ਦੇ ਨਾਲ ਆਪਾਂ ਇਹਨੂੰ ਇਸ ਤਰ੍ਹਾਂ ਕਰਾਂਗੇ, ਦੇਖੋ ਤੁਸੀਂ। ਤੇ ਇੱਕ ਜਦੋਂ ਆਪਾਂ ਇਕੱਠਾ ਕਰਕੇ ਇਹਨੂੰ ਨਾ ਥੋੜ੍ਹਾ ਜਿਹਾ ਆਪਾਂ ਜਿਵੇਂ ਆਪਾਂ ਕੋਈ ਚੀਜ਼ ਦੇਖੋ ਉਹ ਕਰਦੇ ਹੁੰਦੇ ਹਾਂ ਇਕੱਠਾ ਜਿਹਾ ਕਰਕੇ, ਵਾਰ-ਵਾਰ ਨਾ ਪਰਾਤ ਦੇ ਵਿੱਚ ਐਂ ਸੁੱਟੀ ਜਾਣਾ, ਪਟਕ ਪਟਕ ਕੇ ਇਸ ਤਰ੍ਹਾਂ ਮਾਰਨਾ ਆਪਾਂ ਆਟੇ ਨੂੰ। ਇਹਦੇ ਨਾਲ ਦੇਖੋ ਜਿਹੜਾ ਆਟਾ ਇਹ ਡੋ ਇਹ ਬਹੁਤ ਵਧੀਆ ਤਿਆਰ ਹੁੰਦੀ ਹੈ ਅਤੇ ਜਿਹੜੇ ਸੂਜੀ ਦੇ ਗੋਲ ਗੱਪੇ ਨੇ ਬਹੁਤ ਵਧੀਆ ਫੁੱਲਦੇ ਨੇਗੇ। ਦੇਖੋ ਘੱਟੋ ਘੱਟ ਆਪਾਂ ਪੰਜ ਸੱਤ ਮਿੰਟ ਇਸੇ ਤਰ੍ਹਾਂ ਆਟੇ ਨੂੰ ਸੈੱਟ ਕਰਨਾ ਹੈਗਾ। ਅਤੇ ਉਸ ਤੋਂ ਬਾਅਦ ਦੇਖੋ ਆਪਾਂ ਇੱਕ ਸਾਈਡ 'ਤੇ ਆਪਣਾ ਜਿਹੜਾ ਘਿਓ ਸੀ ਜੀ ਉਹ ਗਰਮ ਹੋਣ ਵਾਸਤੇ ਰੱਖ ਦਾਂਗੇ ਸਿਮ ਗੈਸ ਕਰਕੇ। ਅਤੇ ਇੱਕ ਦੋ ਆਪਾਂ ਨੂੰ ਕੱਪੜਾ ਚਾਹੀਦਾ ਜੀ, ਇਸ ਤਰ੍ਹਾਂ ਗਿੱਲਾ ਕਰਕੇ ਆਪਾਂ ਇੱਕ ਪੌਣਾ ਹੋਰ ਰੱਖ ਲਾਂਗੇ ਆਪਦਾ ਤਿਆਰ ਕਰਕੇ। ਇੰਨੇ ਆਪਣਾ ਆਟਾ ਦੇਖੋ ਜਿਵੇਂ ਇਸ ਤਰ੍ਹਾਂ ਪਹਿਲਾਂ ਆਪਾਂ ਸੈੱਟ ਕਰ ਲੈਣਾ ਹੈਗਾ। ਜਦੋਂ ਘੱਟੋ ਘੱਟ ਪੰਜਾਹ ਵਾਰੀ ਇਸ ਤਰ੍ਹਾਂ ਕਰਨਾ ਪੈਣਾ ਆਪਾਂ ਨੂੰ। ਉਸ ਤੋਂ ਬਾਅਦ ਦੇਖੋ ਬਹੁਤ ਵਧੀਆ ਜਿਹੜੇ ਗੋਲ ਗੱਪੇ ਆ ਜੀ ਬਣ ਕੇ ਤਿਆਰ ਹੋ ਜਾਂਦੇ ਆ। ਜਦੋਂ ਵੀ ਆਪਣਾ ਮਨ ਕਰਦਾ ਆਪਾਂ ਦੇਖੋ ਬਾਜ਼ਾਰ ਤੋਂ ਜਾਣ ਦੀ ਬਜਾਏ ਅਤੇ ਸਾਫ਼ ਸੁਥਰੀ ਚੀਜ਼ ਕਿਵੇਂ ਮਰਜ਼ੀ ਆਪਾਂ ਆਪਣੇ ਬੱਚਿਆਂ ਨੂੰ ਬਣਾ ਕੇ ਘਰ ਵਿੱਚ ਹੀ ਖਵਾ ਸਕਦੇ ਆਂਗੇ। ਬਾਹਰ ਬੱਚੇ ਖਾਂਦੇ ਆ, ਦੇਖੋ ਬਾਹਰ ਇੰਨੀ ਸਫਾਈ ਦਾ ਧਿਆਨ ਨਹੀਂ ਰੱਖਦੇ ਕਿਉਂਕਿ ਕਾਫੀ ਇਕੱਠਾ ਸਮਾਨ ਉਹਨਾਂ ਨੇ ਤਿਆਰ ਕਰਨਾ ਹੁੰਦਾ, ਬਾਹਰ ਮੱਖੀਆਂ ਵਗੈਰਾ ਵੀ ਬਹਿੰਦੀਆਂ ਨੇ ਦੇਖੋ ਉੱਤੇ, ਅਤੇ ਬਿਲਕੁਲ ਸਫਾਈ ਨਹੀਂ ਹੁੰਦੀ ਜੀ ਇਹ ਚੀਜ਼ਾਂ 'ਤੇ। ਇਸ ਕਰਕੇ ਆਪਾਂ ਘਰ ਹੀ ਤੁਹਾਨੂੰ ਬਣਾਉਣੇ ਸਿਖਾਉਂਦੇ ਹਾਂ। ਇੱਕ ਵਾਰ ਆਪਾਂ ਦੇਖੋ ਆਟੇ ਨੂੰ ਗਿੱਲੇ ਕੱਪੜਾ ਲੈ ਕੇ ਇਸ ਤਰ੍ਹਾਂ ਢੱਕ ਦਿੰਦੇ ਹਾਂ, ਚਕਲਾ ਵੇਲਣਾ ਆਪਾਂ ਤਿਆਰ ਕਰ ਲਿਆ ਅਤੇ ਦੋ ਪੌਣੇ ਮੈਂ ਹੋਰ ਰੱਖੇ ਨੇ ਥਾਲੀ ਵਿੱਚ ਗਿੱਲੇ ਕਰਕੇ, ਇੱਕ ਆਪਾਂ ਥੱਲੇ ਵਿਛਾਵਾਂਗੇ ਅਤੇ ਇੱਕ ਆਪਾਂ ਉੱਤੇ ਦੇਵਾਂਗੇ। ਉਸ ਤੋਂ ਬਾਅਦ ਦੇਖੋ ਆਪਾਂ ਛੋਟੇ ਛੋਟੇ ਨਾ ਆਈਡੀਏ ਜੇ ਨਾਲ ਹੀ ਇਸ ਤਰ੍ਹਾਂ ਪੇੜੇ ਲੈ ਲੈਣੇ ਆ, ਚਾਹੇ ਆਪਾਂ ਕੋਈ ਚੀਜ਼ ਲੈ ਲਈਏ, ਜਿਵੇਂ ਆਪਣੇ ਕਈ ਵਾਰ ਆਪਣੇ ਚਮਚੇ ਵਗੈਰੇ ਨਾਲ ਵੀ ਆਪਾਂ ਮਿਣ ਕੇ ਇਸ ਤਰ੍ਹਾਂ ਹੀ ਇੱਕੋ ਜਿੱਕੇ ਜਿਹੇ ਪੇੜੇ ਲਈ ਰੱਖਾਂਗੇ। ਉਸ ਤਰ੍ਹਾਂ ਉਹਨੂੰ ਆਪਾਂ ਫਿਰ ਪਹਿਲਾਂ ਪੇੜੇ ਜਿਹੇ ਕਰਕੇ ਨਾ ਫਿਰ ਆਪਾਂ ਉਹਨੂੰ ਮਤਲਬ ਕਿ ਵੇਲਾਂਗੇ। ਲਓ ਜੀ ਦੇਖੋ, ਇੱਕ ਮੈਂ ਥਾਲ ਲੈ ਕੇ ਉਹ 'ਚ ਗਿੱਲਾ ਪੌਣਾ ਕਰਕੇ ਵਿਛਾਤਾ ਅਤੇ ਇੱਕ ਆਪਾਂ ਉੱਤੇ ਦੇਵਾਂਗੇ। ਦੇਖੋ ਤੁਸੀਂ ਇਸ ਤਰ੍ਹਾਂ ਆਪਾਂ ਵਿਛਾ ਦਾਂਗੇ। ਅਤੇ ਹੁਣ ਦੇਖੋ ਆਪਾਂ ਇਹਨੂੰ ਇਸ ਤਰ੍ਹਾਂ ਹੀ ਐਂ ਥੋੜ੍ਹਾ ਜਿਹਾ ਦਬਾ ਦੇ ਕੇ ਨਾਲ ਦੀ ਨਾਲ ਇਹ ਜਿਹੜੇ ਹੈਗੇ ਆ ਜੀ ਆਪਣੇ ਗੋਲ ਗੱਪੇ ਵੇਲੇ ਜਾਣਗੇ। ਲੰਬੇ ਬਣਾਓ, ਗੋਲ ਬਣਾਓ, ਇਹ ਦੇਖੋ ਆਪਣੀ ਮਰਜ਼ੀ ਹੈ ਅਤੇ ਬਣਦੇ ਬਿਲਕੁਲ ਬਾਜ਼ਾਰ ਵਰਗੇ ਨੇ। ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ। ਇੱਕ ਵਾਰ ਤੁਹਾਡੇ ਤੋਂ ਨਹੀਂ ਸਹੀ ਬਣਨਗੇ ਤਾਂ ਦੂਜੀ ਵਾਰ ਤਾਂ ਦੇਖੋ ਪੱਕਾ ਹੀ ਤੁਸੀਂ ਬਣਾ ਲਓਗੇ ਜੀ, ਬਹੁਤ ਵਧੀਆ ਬਣਦੇ ਨੇਗੇ। ਸਿਰਫ ਦਸ ਕੁ ਰੁਪਏ ਦੀ ਸੂਜੀ ਸੀ, ਦੇਖੋ ਦਸ ਰੁਪਏ ਦੀ ਸੂਜੀ ਨਾਲ ਕਿੰਨੇ ਸਾਰੇ ਜਿਹੜੇ ਗੋਲਗੱਪੇ ਬਣ ਕੇ ਤਿਆਰ ਹੋ ਜਾਂਦੇ ਆ। ਇੱਕ ਚੀਜ਼ ਦਾ ਧਿਆਨ ਰੱਖਣਾ ਜੀ, ਦੇਖੋ ਜਿਹੜਾ ਪਾਸਾ ਥੱਲੇ ਹੋਊਗਾ, ਇਸ ਤਰ੍ਹਾਂ ਆਪਾਂ ਜਦੋਂ ਚੱਕਾਂਗੇ ਨਾ, ਜਿਹੜਾ ਪਾਸਾ ਥੱਲੇ ਹੋਊਗਾ ਉਸੇ ਨੂੰ ਆਪਾਂ ਘਿਓ ਦੇ ਵਿੱਚ ਇਸ ਤਰ੍ਹਾਂ ਥੱਲੇ ਕਰਕੇ ਪਾਉਣਾ। ਸਾਰੇ ਗੋਲਗੱਪੇ ਇਸ ਤਰ੍ਹਾਂ ਫੁੱਲ ਫੁੱਲ ਕੇ ਤਿਆਰ ਹੋਣਗੇ। ਜਿਸ ਹਿਸਾਬ ਨਾਲ ਦੇਖੋ ਆਪਾਂ ਘਿਓ ਪਾਇਆ, ਉਸ ਹਿਸਾਬ ਨਾਲ ਆਪਾਂ ਅੱਠ ਦਸ ਪੀਸ ਪਾ ਦੇਣੇ ਆ ਅਤੇ ਦੇਖੋ ਸਾਰੇ ਇਸ ਤਰ੍ਹਾਂ ਹੀ ਫੁੱਲਣਗੇ।
ਇਸੇ ਤਰ੍ਹਾਂ ਆਪਾਂ ਅਲਟ ਪਲਟ ਕਰਕੇ ਇਹਨੂੰ ਇਸ ਤਰ੍ਹਾਂ ਹੀ ਪਕਾ ਲਾਂਗੇ। ਦੇਖੋ ਤੁਸੀਂ ਜੀ, ਕਿੰਨੇ ਸਾਰੇ ਮਤਲਬ ਕਿ ਆਪਣੇ ਗੋਲਗੱਪੇ ਤਕਰੀਬਨ ਸਾਰੇ ਹੀ ਇਸ ਤਰ੍ਹਾਂ ਹੀ ਫੁੱਲ ਗਏ। ਕੋਈ ਇੱਕ ਅੱਧਾ ਰਹਿ ਵੀ ਜਾਂਦਾ, ਦੇਖੋ ਇਹਨੂੰ ਆਪਾਂ ਪਾਪੜੀ ਸਮਝ ਸਕਦੇ ਹਾਂ, ਵੈਸੇ ਤਕਰੀਬਨ ਸਾਰੇ ਫੁੱਲਣਗੇ, ਕੋਈ ਐ ਨਹੀਂ ਹੋਊਗਾ ਵੀ ਨਾ ਫੁੱਲੇ। ਬਹੁਤ ਹੀ ਵਧੀਆ ਬਣਦੇ ਆ ਜੀ ਘਰ ਵਿੱਚ ਗੋਲਗੱਪੇ। ਇਹਨਾਂ ਨੂੰ ਆਪਾਂ ਦੇਖੋ ਕਿਵੇਂ ਮਰਜ਼ੀ ਬੱਚਿਆਂ ਨੂੰ ਖਵਾ ਸਕਦੇ ਹਾਂ ਜੀ ਬਣਾ ਕੇ, ਦਹੀਂ ਵਾਲੇ, ਪਾਣੀ ਨਾਲ, ਕਿਵੇਂ ਮਰਜ਼ੀ ਬੱਚਿਆਂ ਦਾ ਮਨ ਹੁੰਦਾ ਉਸ ਹਿਸਾਬ ਨਾਲ ਖਾ ਸਕਦੇ ਆ। ਆਪਾਂ ਲੈਤਾ ਜੀ ਇੱਕ ਟਿਸ਼ੂ ਪੇਪਰ, ਦੇਖੋ ਉਹਨੂੰ ਆਪਾਂ ਥਾਲੀ ਦੇ ਵਿੱਚ ਵਿਛਾ ਲਾਂਗੇ। ਉਸ ਤੋਂ ਬਾਅਦ ਦੇਖੋ ਆਪਾਂ ਗੋਲ ਗੱਪਿਆਂ ਨੂੰ ਉਹਦੇ ਉੱਤੇ ਪਾਵਾਂਗੇ। ਜੋ ਮਾੜਾ ਮੋਟਾ ਇਹਦੇ ਵਿੱਚ ਘਿਓ ਹੁੰਦਾ, ਦੇਖੋ ਟਿਸ਼ੂ ਪੇਪਰ 'ਚ ਹੀ ਰਹਿ ਜਾਂਦਾ ਹੈਗਾ। ਲਓ ਜੀ, ਇਸੇ ਤਰ੍ਹਾਂ ਦੇਖੋ ਆਪਾਂ ਦੂਜੀ ਵਾਰ ਫੇਰ ਸਾਰੇ ਜਿਹੜੇ ਪਾਏ ਆ, ਉਹ ਵੀ ਦੇਖੋ ਤੁਸੀਂ ਸਾਰੇ ਕਿੰਨੇ ਫੁੱਲ ਗਏ ਆ। ਥੋੜ੍ਹਾ ਜਿਹਾ ਜਿਹੜਾ ਗੈਸ ਹੈ ਜੀ, ਉਹ ਆਪਾਂ ਪੂਰਾ ਤੇਜ਼ ਨਹੀਂ ਕਰਨਾ, ਹਲਕਾ ਜਿਹਾ ਆਪਾਂ ਘਟਾਉਣਾ ਹੀ ਹੈ, ਤਾਂ ਜੋ ਜਿੰਨੇ ਥੋੜ੍ਹਾ ਜਿਹਾ ਘੱਟ ਉਸ 'ਚ ਪੱਕਣਗੇ, ਉਨੇ ਵਧੀਆ ਇਹ ਕਰੰਚੀ ਬਣਨਗੇ। ਲਓ ਜੀ, ਮੈਂ ਤੁਹਾਨੂੰ ਇਸ ਤਰ੍ਹਾਂ ਹੀ ਕੱਢ ਕੇ ਦਿਖਾਉਂਦੀ ਹਾਂ। ਲਓ ਜੀ, ਮੇਰੇ ਸਾਰੇ ਜਿਹੜੇ ਗੋਲ ਗੱਪੇ ਸੀ, ਦੇਖੋ ਕਿੰਨੇ ਸੋਹਣੇ ਬਣ ਕੇ ਤਿਆਰ ਹੋ ਗਏ ਤੇ ਬਹੁਤ ਹੀ ਵਧੀਆ ਫੁੱਲੇ ਆ। ਘਰ ਵਿੱਚ ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਬਣਾ ਕੇ ਦੇਖਿਓ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ। ਲਓ ਜੀ, ਦੇਖੋ ਤੁਸੀਂ, ਆਪਾਂ ਇੱਕ ਗੋਲਗੱਪਾ ਤੁਹਾਨੂੰ ਚੱਕ ਕੇ ਵੈਸੇ ਹੀ ਉਹ ਕਰਕੇ ਦਿਖਾ ਦਿੰਦੇ ਹਾਂ ਕਿੰਨਾ ਕਰੰਚੀ ਬਣਿਆ। ਤੇ ਹੁਣ ਆਪਾਂ ਇਹਨੂੰ ਦਹੀਂ ਨਾਲ, ਪਾਣੀ ਨਾਲ ਕਿਵੇਂ ਮਰਜ਼ੀ ਸਰਵ ਕਰ ਸਕਦੇ ਹਾਂ। ਵੀਡੀਓ ਦੇਖਣ ਦੇ ਲਈ ਧੰਨ।